Grain market ਜਿਹੜਾ ਹੈ Chandigarh ਦਾ ਇੱਕ ਬਹੁਤ ਹੀ ਪਿਛੜਾ ਏਰੀਆ ਰਹਿ ਗਿਆ ਹੈ। ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਨਾ ਤੇ ਇੱਥੇ ਕੋਈ ਵੀ ਫੰਡਸ ਐਲੋਕੇਟ ਹੋ ਰਹੇ ਹੈ। ਸਫਾਈ, ਸੜਕ ਔਰ ਸਰਕਾਰੀ ਸੁਵਿਧਾਏਂ, ਤਾਂ ਸਾਨੂੰ ਫੁੱਟਬਾਲ ਦੇ ਵਾਂਗਰ ਇੱਕ ਇੱਕ ਪੋਸਟ ਤੋਂ ਲੈ ਕੇ ਦੂਜੀ ਗੋਲ ਪੋਸਟ ਕਿੱਕ ਮਾਰੀ ਜਾਂਦੀ ਹੈ। ਇੱਥੇ ਕੂੜੇ ਦੇ ਢੇਰ ਲੱਗੇ ਰਹਿੰਦੇ ਆ, ਸੜਕਾਂ ਬਣ ਨਹੀਂ ਰਹੀਆਂ, ਸੀਵਰੇਜ ਜੈਮ ਹੈਗਾ, ਕਿਉਂਕਿ ਰੋਜ਼ ਦੀ 40 ਤੋਂ 50 ਹਜ਼ਾਰ ਜਿਹੜੇ ਬੰਦੇ ਆ ਉਹਦੀ ਆਵਾਜਾਈ ਹੈ।
ਕਿ 18 ਘੰਟੇ ਅਸੀਂ ਮਨੀ ਮਾਜਰੇ 'ਚ ਪਾਣੀ ਦੇ ਰਹੇ ਹਾਂ, ਪਾਣੀ ਤਾਂ ਉੱਥੇ 2 ਘੰਟੇ ਨਹੀਂ ਆ ਰਿਹਾ ਹੈਗਾ। ਉਹਦੇ ਨਾਲ ਉਹ ਪ੍ਰਸ਼ਾਸਨ ਦੇ ਨਾਲ ਤਾਲਮੇਲ ਬਣਾ ਕੇ ਜੋ ਇਹਨਾਂ ਦੇ ਇਸ਼ੂਜ਼ ਹੈਗੇ ਨੇ, ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ। ਜ਼ਿਆਦਾ ਪ੍ਰਸ਼ਾਸਨਿਕ ਮਸਲੇ ਨੇ। अख्तियारी कोटे से, जिसको MP lead fund कहते हैं, Member of Parliament Local Area Development Scheme कहते हैं, उसमें से जितना योगदान हम डाल सकेंगे वो डालेंगे।
Babushahi ਦੇਖ ਰਹੇ ਹੋ ਤੁਸੀਂ। Chandigarh ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ, ਦਾ City Beautiful ਵੀ ਕਿਹਾ ਜਾਂਦਾ ਹੈ, ਇੱਥੋਂ ਦੀ ਜਿਹੜੀ Grain Market ਹੈ, ਉੱਥੇ ਜੇ ਤੁਸੀਂ ਆ ਕੇ ਵੇਖੋਗੇ ਤਾਂ ਜਿਹੜੇ ਦੋਵੇਂ ਨਾਮ ਨੇ ਉਹ ਐਂ ਲੱਗੂਗਾ ਕਿ ਬਿਲਕੁਲ ਉਹ ਕੰਟਰਾਡਿਕਸ਼ਨ ਦੇ ਵਿੱਚ ਹੈ, ਕਿਉਂਕਿ ਬੇਹੱਦ ਮਾੜੇ ਹਾਲ ਨੇ Chandigarh ਦੀ Grain Market ਦੇ। 26 ਸੈਕਟਰ ਦੇ ਵਿੱਚ Grain Market ਬਣੀ ਹੋਈ ਹੈ, ਬਹੁਤ ਸਾਲਾਂ ਦੀ ਬਣੀ ਹੋਈ ਹੈ, ਪਰ ਬਹੁਤ ਸਾਲਾਂ ਤੋਂ ਹੀ ਜਿਹੜੇ ਹਾਲਾਤ ਨੇ ਉਹ ਜਿਉਂ ਦੇ ਤਿਉਂ ਨੇ। ਸਾਫ਼ ਸਫਾਈ ਵਾਲੇ ਪੱਖੋਂ ਵੇਖੀਏ ਜਾਂ ਹੋਰ ਜਿਹੜੀਆਂ ਫੈਸਿਲਿਟੀਜ਼ ਹੋਣ, ਤਾਂ ਇੱਥੇ ਆਏ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਸਬਜ਼ੀਆਂ ਫਰੂਟਾਂ ਦੀ ਖਰੀਦਦਾਰੀ ਦੀ ਗੱਲ ਕਰੀਏ ਤਾਂ ਇਹ ਗੜ੍ਹ ਹੈ ਪੂਰੇ Chandigarh ਦੇ ਵਿੱਚ, ਸਭ ਤੋਂ ਵੱਧ ਇੱਥੋਂ ਲੋਕ ਆ ਕੇ ਖਰੀਦਦੇ ਨੇ। ਤੇ ਹੋਰ ਵੀ ਜਿਹੜੇ ਇੱਥੇ ਬਹੁਤ ਵੱਡੀ ਗਿਣਤੀ ਜਿਹੜੇ ਲੋਕ ਨੇ ਕੰਮਕਾਰ ਕਰਦੇ ਨੇ, ਸਮਾਨ ਇੱਥੋਂ ਵੇਚਦੇ ਨੇ, ਤੇ Grain Market ਦੇ ਹੋਣ ਕਰਕੇ ਜਿਹੜੇ ਇੱਥੇ ਬਹੁਤ ਲੋਕਾਂ ਨੂੰ ਕੰਮ ਮਿਲਿਆ ਹੈਗਾ। ਪਰ ਮਾਰਕੀਟ 'ਚ ਕੀ ਕੀ ਪ੍ਰੋਬਲਮਸ ਨੇ, ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਹਾਲ ਆ ਤੁਹਾਨੂੰ ਦਿਖਾਵਾਂਗੇ ਵੀ। ਜਿਹੜੀ Chandigarh Grain Market Welfare Association ਬਣੀ ਹੋਈ ਹੈ, ਉਹਦੇ ਪ੍ਰਧਾਨ ਨੇ ਮੋਹਿਤ ਸੂਦ, ਉਹਨਾਂ ਨਾਲ ਗੱਲਬਾਤ ਕਰਕੇ ਇੱਥੋਂ ਦੀਆਂ ਮੁਸ਼ਕਲਾਂ ਬਾਰੇ ਜਾਣਦੇ ਹਾਂ, ਤੇ ਨਾਲ ਹੀ Chandigarh ਦੇ ਜਿਹੜੇ MP ਨੇ ਮਨੀਸ਼ ਤਿਵਾੜੀ, ਉਹਨਾਂ ਤੋਂ ਸੁਣਾਂਗੇ ਕਿ ਉਹ ਕੀ ਕਹਿ ਰਹੇ ਨੇ, ਉਹਨਾਂ ਕੋਲੇ ਕੀ ਹੱਲ ਹੈ ਇੱਥੋਂ ਦੀਆਂ ਮੁਸ਼ਕਲਾਂ ਦਾ। Chandigarh Grain Market Welfare Association ਦੇ ਜਿਹੜੇ ਪ੍ਰਧਾਨ ਨੇ ਮੋਹਿਤ ਸੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇੱਥੋਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਕੀ ਨੇ ਇਸ Grain Market ਦੀਆਂ। ਮੋਹਿਤ ਜੀ, ਕੀ ਕੀ ਮੇਜਰ ਪ੍ਰੋਬਲਮਸ ਤੁਸੀਂ ਫੇਸ ਕਰ ਰਹੇ ਹੋ ਅੱਜ? ਤੁਹਾਨੂੰ ਮੌਕਾ ਵੀ ਮਿਲਿਆ ਸਾਹਮਣੇ ਰੱਖਣ ਦਾ MP ਦੇ।
ਇਸ ਤਰ੍ਹਾਂ ਹੈ ਜੀ, Grain Market ਜਿਹੜਾ ਹੈ Chandigarh ਦਾ ਇੱਕ ਬਹੁਤ ਹੀ ਪਿਛੜਾ ਏਰੀਆ ਰਹਿ ਗਿਆ ਹੈ। ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਨਾ ਤੇ ਇੱਥੇ ਕੋਈ ਫੰਡਸ ਐਲੋਕੇਟ ਹੋ ਰਹੇ ਹੈ। ਇੱਥੇ ਬੇਸਿਕਲੀ ਤਿੰਨ ਮੁੱਦੇ ਹੈ: ਸਫਾਈ, ਸੜਕ ਔਰ ਸਰਕਾਰੀ ਸੁਵਿਧਾਏਂ। ਇਹ ਕੋਈ ਵੀ ਸਾਨੂੰ ਇੱਥੇ ਅਵੇਲੇਬਲ ਨਹੀਂ ਹੈ। ਸਾਡੀ Grain Market ਇੱਕ ਐਸਾ, ਤੁਸੀਂ ਕਹਿ ਲਓ ਕਿ ਇੱਕ ਇਹੋ ਜਿਹਾ ਇਹਨਾਂ ਦਾ ਪ੍ਰਸ਼ਾਸਨਿਕ ਪ੍ਰਣਾਲੀ ਬਣੀ ਹੋਈ ਹੈ ਇੱਥੇ, ਜਿਹਦੇ ਵਿੱਚ ਕੁਝ ਪਾਵਰਸ ਤਾਂ Grain Market ਦੀ ਮਿਊਨਸੀਪਲ ਕਾਰਪੋਰੇਸ਼ਨ ਨੂੰ ਦਿੱਤੀਆਂ ਹੋਈਆਂ, ਕੁਝ ਪਾਵਰਸ ਜਿਹੜੀਆਂ ਹੈਗੀਆਂ ਉਹ ਮਾਰਕੀਟ ਕਮੇਟੀ ਕੋਲ ਹੈ, ਮਾਰਕੀਟ ਕਮੇਟੀ ਮਤਲਬ ਐਗਰੀਕਲਚਰ ਮਾਰਕੀਟਿੰਗ ਬੋਰਡ। ਔਰ ਕੁਝ ਜਿਹੜੀ ਸਾਡੀ ਜਿਹੜੀ ਪਾਵਰਸ ਦਿੱਤੀਆਂ ਹੋਈਆਂ, ਜਿਵੇਂ ਸੜਕ ਦੀ ਜਾਂ ਪ੍ਰਸ਼ਾਸਨਿਕ ਪਾਵਰ, ਉਹ Chandigarh ਦਾ ਜਿਹੜਾ ਇੰਜੀਨੀਅਰਿੰਗ ਵਿੰਗ ਹੈ ਉਹਦੇ ਕੋਲ ਹੈ। ਹੁਣ ਜਦ ਵੀ ਕੋਈ ਮੰਡੀ ਦੀ ਅਗਰ ਕੋਈ ਅਸੀਂ ਇੱਥੇ ਕੋਈ ਫੰਡਸ ਨੂੰ ਐਲੋਕੇਟ ਕਰਨ ਦੀ ਗੱਲ ਕਰਦੇ ਹਾਂ ਜਾਂ ਮੰਡੀ ਦੀ ਤਰੱਕੀ ਦੀ ਗੱਲ ਕਰਦੇ ਹਾਂ, ਇਹ ਆਪਸ 'ਚ ਤਿੰਨੋਂ ਹੀ ਜਿਹੜੇ ਮਹਿਕਮੇ ਹੈ ਇਹ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਜੀ ਇਹ ਏਰੀਆ ਸਾਡੇ ਅੰਦਰ ਨਹੀਂ ਆਉਂਦਾ, ਇਹ ਏਰੀਆ ਉਹਨਾਂ ਦੇ ਅੰਦਰ ਆਉਂਦਾ, ਉਹਨਾਂ ਨੂੰ ਜਾਓ। ਤਾਂ ਸਾਨੂੰ ਫੁੱਟਬਾਲ ਦੇ ਵਾਂਗਰ ਇੱਕ ਇੱਕ ਪੋਸਟ ਤੋਂ ਲੈ ਕੇ ਦੂਜੀ ਗੋਲ ਪੋਸਟ ਕਿੱਕ ਮਾਰੀ ਜਾਂਦੀ ਹੈ ਕਿ ਜੀ ਅਸੀਂ ਜਿਹੜੀ ਵੀ ਸੜਕ ਬਣਾਈ ਹੈ ਇੱਥੇ, ਉਹ ਅਸੀਂ ਆਪਣੇ ਬਲਬੂਤੇ ਤੇ ਹੀ ਬਣਾਈ ਹੈ, ਅਸੀਂ ਘੁੰਮਦੇ ਰਹੇ ਹਾਂ ਇਸ ਪ੍ਰਸ਼ਾਸਨਿਕ, ਇਹਨਾਂ ਦਾ ਕੋਈ ਇੱਥੇ ਦਾਇਤਵ ਨਹੀਂ ਹੈ। ਔਰ ਇਹਨਾਂ ਦੇ ਅੱਖਾਂ ਦੇ ਸਾਹਮਣੇ ਇੰਨਾ ਬੁਰਾ ਹਾਲ ਹੈ Grain Market ਦਾ। ਤੁਸੀਂ ਵੀ ਜੇ ਦੌਰਾ ਕਰੋ, ਇੱਥੇ ਕੂੜੇ ਦੇ ਢੇਰ ਲੱਗੇ ਰਹਿੰਦੇ ਆ, ਸੜਕਾਂ ਬਣ ਨਹੀਂ ਰਹੀਆਂ, ਸੀਵਰੇਜ ਜੈਮ ਹੈਗਾ। ਇਹ ਜਿਹੜਾ ਸ਼ਹਿਰ ਸੀਗਾ ਇਹ ਬਣਿਆ ਸੀ ਉਸ ਟਾਈਮ 2 ਲੱਖ ਆਬਾਦੀ ਵਾਸਤੇ, ਔਰ ਮੰਡੀ ਦੀ ਵੀ ਉਸੇ ਟਾਈਮ ਨਾਲ ਖਪਤ ਸੀਗੀ 2 ਲੱਖ ਦੀ ਆਬਾਦੀ ਤੇ। ਹੁਣ ਆਪਾਂ ਇੱਥੇ 7 ਗੁਣਾ ਫੋਲਡ ਹੋ ਗਿਆ, ਇਹ 14 ਲੱਖ ਦੇ ਕਰੀਬ ਆਪਣੀ ਆਬਾਦੀ ਹੈ, ਮੰਡੀ ਦਾ ਜਗ੍ਹਾ ਉਨੀ ਹੈਗੀ, ਵਪਾਰ ਵਧਿਆ ਸਭ ਦਾ, ਨਾ ਇੱਥੇ ਕੋਈ ਫੈਸਿਲਿਟੀ ਮਿਲ ਸਕਦੀ ਹੈ ਕਿਉਂਕਿ ਬੜਾ ਸੀਮਿਤ ਜਿਹੀ ਜਗ੍ਹਾ ਹੈ। ਹੁਣ 39 ਸੈਕਟਰ ਮੰਡੀ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਇਹਨਾਂ ਨੇ ਫਰੂਟ ਐਂਡ ਵੈਜੀਟੇਬਲ ਮਾਰਕੀਟ ਦੀ, ਉਹਦੇ ਕੁਝ ਇਹਨਾਂ ਨੇ ਆਕਸ਼ਨ ਵੀ ਕਰੀ ਸੀਗੀ, ਪਰ ਫਿਰ ਉਹ ਮੈਨੂੰ ਲੱਗਦਾ ਕੁਝ ਬੰਦੇ ਉੱਥੇ ਸੁਪਰੀਮ ਕੋਰਟ ਜਾ ਕੇ ਉਹਨਾਂ ਨੇ ਕੋਈ ਪ੍ਰਸ਼ਾਸਨਿਕ ਜਿਹੜੀ ਹੈਗੀ ਪ੍ਰੋਬਲਮ ਆ ਗਈ ਹੈ ਕਿ ਜੀ ਉਹਨਾਂ ਨੇ ਕਿਹਾ ਜੀ ਕਿ ਸਾਨੂੰ ਆੜ੍ਹਤੀਆਂ ਨੂੰ ਪਹਿਲਾਂ ਅਲੋਟ ਕੀਤੇ ਜਾਣ ਇਹ, ਤਾਂ ਉਹ ਵੀ ਰੁਕ ਗਿਆ, ਹੁਣ ਕੰਮ ਠੱਪ ਪਿਆ ਇਸ ਟਾਈਮ ਕੰਮ। ਤਾਂ ਅਸੀਂ ਤਾਂ MP ਸਾਹਿਬ ਨੂੰ ਆਪਣੇ ਹੀ ਗੁਹਾਰ ਲਗਾਈ ਸੀਗੀ ਕਿ ਜੀ ਤੁਸੀਂ ਸਾਡਾ ਇਹ ਜਿਹੜਾ ਨਿਵਾਰਨ ਹੈ ਕਰੋ। ਅਸੀਂ ਟਾਈਮ ਟੂ ਟਾਈਮ ਜਿੰਨੇ ਵੀ ਅਫਸਰ ਹੈ, DC ਸਾਹਿਬ ਹੋਣ ਜਾਂ ਜਿਹੜੇ ਸਾਡੇ ਸੈਕਟਰੀ ਐਗਰੀਕਲਚਰ ਮਾਰਕੀਟਿੰਗ ਬੋਰਡ ਹੈ, ਉਹਨਾਂ ਨੂੰ ਅਸੀਂ ਮਿਲਦੇ ਰਹੇ ਹਾਂ, ਸਭ ਸਾਨੂੰ ਆਸ਼ਵਾਸਨ ਦੇ ਰਹੇ ਹੈ, ਪਰ ਹਾਲੇ ਤੱਕ ਕੁਝ ਹੋਇਆ ਨਹੀਂ ਹੈ।
ਤੇ ਕਿੰਨੇ ਜਾਣੇ ਕੰਮ ਕਰਦੇ ਜੀ ਇੱਥੇ?
ਇੱਥੇ ਲਗਭਗ ਸਾਡੇ ਕੋਲ 250 ਦਾ ਇੱਥੇ ਦੁਕਾਨਾਂ ਹੈਗੀਆਂ ਤੇ ਮਾਮੂਲੀ ਤੁਸੀਂ ਸਮਝੋ ਕਿ ਰੋਜ਼ ਦੀ 40 ਤੋਂ 50 ਹਜ਼ਾਰ ਜਿਹੜੇ ਬੰਦੇ ਆ ਉਹਦੀ ਆਵਾਜਾਈ ਹੈ। ਔਰ ਇਹ ਸੜਕਾਂ ਸੁਵਿਧਾ ਨਾ ਹੋਣ ਕਰਕੇ ਅਸੀਂ ਆਪਣਾ ਕਸਟਮਰ ਵੀ ਖੋ ਰਹੇ ਹਾਂ। ਸਾਡਾ ਜਿਹੜਾ ਅੱਜ ਕੱਲ੍ਹ ਦੇਖੋ ਵਪਾਰ ਕਰਨ ਦਾ ਢੰਗ ਵੀ ਬਦਲ ਗਿਆ। ਜਿੱਥੇ ਇੱਕ ਤਰਫ ਤਾਂ ਤੁਸੀਂ ਮਾਲ ਕਲਚਰ ਹੈ ਉਹਨੂੰ ਪ੍ਰਮੋਟ ਕਰ ਰਹੇ ਹੋ, ਜਿੱਥੇ ਫੈਸਿਲਿਟੀਜ਼ A1 ਹੈਗੀਆਂ, ਪਾਰਕਿੰਗ ਦੀ ਫੈਸਿਲਿਟੀਜ਼ ਹੈ, ਉੱਥੇ ਤੁਸੀਂ ਮਾਲ ਦੇਖੋ ਏਅਰ ਕੰਡੀਸ਼ਨਡ ਹੈ ਸਾਰੇ, ਸੜਕਾਂ ਬਹੁਤ ਅੱਛੀਆਂ, ਸਹੂਲਤਾਂ ਦੇ ਰਹੇ ਕਸਟਮਰ ਨੂੰ ਤਾਂ ਕਿ ਉਹ ਆਉਣ। ਔਰ ਉਹ ਦੂਜੇ ਪਾਸੇ ਜਿਹੜੀ ਓਪਨ ਮਾਰਕੀਟ ਹੈ, Grain Market, ਜਿੱਥੇ 50,000 ਬੰਦਿਆਂ ਦਾ ਇੱਥੇ ਸਮਝੋ ਤੁਸੀਂ ਕਾਰੋਬਾਰ ਜਿੱਥੇ ਨਿਰਭਰ ਕਰਦਾ ਹੈ EMPLOYEES ਨੂੰ ਮਿਲਾ ਕੇ, ਉਹਨਾਂ ਦਾ ਤੁਸੀਂ ਬਿਲਕੁਲ ਹੀ ਅਵਿਵਸਥਿਤ ਕਰ ਰਹੇ ਹੋ ਤਾਂ ਕਿ ਇਹ ਜਿਹੜੀ ਮਾਰਕੀਟ ਹੈ ਫੇਲ ਹੋ ਜਾਏ। ਔਰ ਤੁਹਾਨੂੰ ਬੜੀ ਤਾਜੁਬ ਹੋਏਗੀ ਕਿ ਇੱਥੇ ਕਈ ਵਪਾਰ ਤਾਂ Chandigarh ਤੋਂ ਪਲਾਇਨ ਕਰਨਾ ਸ਼ੁਰੂ ਹੋ ਗਿਆ। ਸਾਡੇ ਮੰਡੀ ਦੇ ਪਹਿਲਾਂ ਇੱਥੇ ਸੇਬ ਬਹੁਤ ਆਉਂਦਾ ਸੀਗਾ, ਉਹ ਪੰਚਕੂਲਾ ਚਲਾ ਗਿਆ। ਸਿਮਿਲਰਲੀ ਚਾਵਲ ਦੇ ਜਿਹੜੇ ਵਪਾਰੀ ਹੈ, ਉਹ Chandigarh ਛੱਡ ਛੱਡ ਕੇ ਬਾਹਰ ਜਾ ਰਹੇ ਹੈ, ਕਿਉਂਕਿ ਇੱਥੇ ਜਦ ਫੁੱਟਫਾਲ ਹੀ ਨਹੀਂ ਹੋਏਗਾ, ਇੱਥੇ ਕਸਟਮਰ ਹੀ ਨਹੀਂ ਆਏਗਾ, ਤਾਂ ਅਸੀਂ ਵੇਚਾਂਗੇ ਕਿਹਨੂੰ ਮਾਲ? ਇਹ ਸਾਨੂੰ ਬਹੁਤ ਭਾਰੀ ਸਮੱਸਿਆ ਆ ਰਹੀ ਹੈ। ਹਾਂ।
ਠੀਕ ਹੈ, ਸੋ ਗੱਲਬਾਤ ਕਰ ਰਹੇ ਸੀਗੇ ਅਸੀਂ ਮੋਹਿਤ ਸੂਦ ਦੇ ਨਾਲ, ਉਹਨਾਂ ਨੇ ਦੱਸਿਆ ਕੀ ਕੀ ਮੁਸ਼ਕਲਾਂ ਨੇ ਤੇ ਜਾਣਦੇ ਆ MP ਜਿਹੜੇ ਨੇ ਮਨੀਸ਼ ਤਿਵਾੜੀ, ਉਹ ਇਸ ਬਾਰੇ ਕੀ ਕਹਿੰਦੇ ਨੇ।
ਪਾਣੀ ਦਾ ਜਿਹੜਾ ਮਸਲਾ ਹੈ, ਉਹ ਤਾਂ ਮਨੀ ਮਾਜਰਾ ਵਾਲਾ ਪ੍ਰੋਜੈਕਟ ਫੇਲ ਹੋ ਗਿਆ। ਇਹਨਾਂ ਨੇ ਤਾਂ ਲੋਕ ਸਭਾ 'ਚ ਲਿਖਤੀ ਜਵਾਬ ਦਿੱਤਾ ਸੀਗਾ ਕਿ 18 ਘੰਟੇ ਅਸੀਂ ਮਨੀ ਮਾਜਰੇ 'ਚ ਪਾਣੀ ਦੇ ਰਹੇ ਹਾਂ। ਪਾਣੀ ਤਾਂ ਉੱਥੇ 2 ਘੰਟੇ ਨਹੀਂ ਆ ਰਿਹਾ ਹੈਗਾ। ਜਿੰਨੇ ਮਨੀ ਮਾਜਰੇ ਦੇ ਵਸਨੀਕ ਨੇ, ਉਹ ਤੁਹਾਨੂੰ ਦੱਸਣਗੇ ਪਹਿਲੇ 15 ਮਿੰਟ ਤਾਂ ਮਿੱਟੀ ਵਾਲਾ ਪਾਣੀ ਆਉਂਦਾ ਹੈਗਾ। ਇਹ ਪਾਰਲੀਮੈਂਟ ਨੂੰ, ਹਿੰਦੁਸਤਾਨ ਦੀ ਸੰਸਦ ਨੂੰ, ਸਭ ਤੋਂ ਸਰਵੋੱਚ ਪੰਚਾਇਤ ਨੂੰ ਝੂਠ ਬੋਲਣ ਦੇ ਜਿਹੜੇ ਪਰਿਣਾਮ ਨੇ, ਫਿਰ ਉਹ ਤਾਂ ਭੁਗਤਣਾ ਹੀ ਪੈਣਗੇ ਨਾ। ਤੇ you can't mislead the Parliament of India.
ਮੰਡੀ ਦੇ ਇਸ਼ੂਜ਼ ਬਾਰੇ
ਮੰਡੀ ਦੇ ਇਸ਼ੂਜ਼ ਵੈਸੇ ਤੁਸੀਂ ਸੁਣ ਹੀ ਲਿਆ ਹੈਗਾ। ਤੇ ਅਸੀਂ ਆਪਣਾ ਮੰਡੀ ਦੀ ਜਿਹੜੀ ਐਗਜ਼ੈਕਟਿਵ ਹੈ, ਉਹਦੇ ਨਾਲ, ਉਹ ਪ੍ਰਸ਼ਾਸਨ ਦੇ ਨਾਲ ਤਾਲਮੇਲ ਬਣਾ ਕੇ ਜੋ ਇਹਨਾਂ ਦੇ ਇਸ਼ੂਜ਼ ਹੈਗੇ ਨੇ, ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ। ਜ਼ਿਆਦਾ ਪ੍ਰਸ਼ਾਸਨਿਕ ਮਸਲੇ ਨੇ ਆਪਣਾ। ਜਦੋਂ ਪਿਛਲੀ ਵਾਰੀ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਨਵੀਂ ਮੰਡੀ ਬਣਾਈ ਹੈ, ਉਹਨੂੰ ਆਪਰੇਸ਼ਨਲਾਈਜ਼ ਕਰਨਗੇ, ਤੇ ਉਹ ਤਾਂ ਜਿਹੜੇ ਮੰਡੀ ਦੇ ਸਟੇਕ ਹੋਲਡਰਸ ਨੇ, ਉਹਨਾਂ ਨੇ ਫੈਸਲਾ ਕਰਨਾ ਹੈਗਾ ਕਿ ਬਈ ਉਹ ਨਵੀਂ ਮੰਡੀ ਉਹਨਾਂ ਨੂੰ ਸੂਟ ਕਰਦੀ ਹੈ, ਨਹੀਂ ਕਰਦੀ ਹੈਗੀ ਹੈ, ਉਹਦਾ ਕੀ ਸਟੇਟਸ ਹੈ। ਸੋ ਇਸ ਲਈ ਦੇਖੋ, ਸ਼ਹਿਰ ਵੱਧ ਗਿਆ। ਜਦੋਂ ਮੰਡੀ ਬਣੀ ਸੀਗੀ, ਸ਼ਹਿਰ ਦੀ ਆਬਾਦੀ 1.5 ਲੱਖ ਸੀਗੀ। ਹੁਣ ਜਦੋਂ ਜਨਗਣਨਾ ਹੋਊਗੀ ਤਾਂ ਸ਼ਹਿਰ ਦੀ ਆਬਾਦੀ 22-25 ਲੱਖ ਤੇ ਪਹੁੰਚੀ ਹੋਊਗੀ।
मंडी की इम्प्रूवमेंट के लिए हम क्या करेंगे आगे, जैसे अब सीसीटीवीज और वाटर या जो भी आगे?
मैडम, आप जो कहेंगी मंडी की इम्प्रूवमेंट के लिए, वो हम करने के लिए तैयार है।
वो तो मैं नहीं कहूँगी ना, वो तो आपको बताना होगा।
तो इसलिए वो उन्होंने मेरे को बता दिया है। जो तो प्रशासनिक समस्याएं हैं, प्रशासनिक समस्याएं प्रशासन से मिलकर हल करने की कोशिश करेंगे और जो बाकी समस्याएं हैं, जिसमें हम अपने अख्तियारी कोटे से, जिसको MP lead fund कहते हैं, Member of Parliament Local Area Development Scheme कहते हैं, उसमें से जितना योगदान हम डाल सकेंगे, वो डालेंगे।
ਪੰਜਾਬ ਸੀਐਮ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈਗੀ ਪੀਐਮ ਵੱਲੋਂ ਤੇ ਅਮਿਤ ਸ਼ਾਹ ਦੇ ਉੱਤੇ ਕਿ ਵਿਦੇਸ਼ੀ ਦੌਰੇ ਕਰਦੇ ਨੇਗੇ, ਉਲਝਾ ਨਹੀਂ ਸਕਦੇ ਮਸਲੇ।
ਤੁਸੀਂ ਕਿਹਾ ਜੀ ਇੱਕ ਸਾਲ ਦੇ ਵਿੱਚ ਕੰਪੈਰੀਟਿਵਲੀ।
ਦੇਖੋ, ਇਦਾਂ ਹੈ ਕਿ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਹੈ 21 ਜੁਲਾਈ ਨੂੰ, ਤੇ ਉੱਥੇ ਇਹ ਜਿਹੜੇ ਸਾਰੇ ਮਸਲੇ ਨੇ, ਉਹਨਾਂ ਤੇ ਬਹਿਸ ਹੋਏਗੀ। ਵਿਦੇਸ਼ੀ ਦੌਰੇ ਕਰਨਾ ਕੋਈ ਗਲਤ ਥੋੜ੍ਹਾ ਨਹੀਂ ਹੈਗਾ, ਕਿਉਂਕਿ ਇਹ ਬੜੀ ਇੱਕ ਇੰਟਰਕਨੈਕਟਡ ਵਰਲਡ ਹੈਗੀ ਹੈ ਔਰ ਹਰ ਚੀਜ਼ ਦਾ ਅਸਰ ਦੂਸਰੀ ਚੀਜ਼ ਤੇ ਪੈਂਦਾ ਹੈਗਾ। ਹੁਣ ਜੇ ਟਰੰਪ ਸਾਹਿਬ ਪੂਰੀ ਦੁਨੀਆ ਤੇ ਟੈਰਿਫ ਲਾ ਰਹੇ ਨੇ, ਤੇ ਜੇ ਹਿੰਦੁਸਤਾਨ ਤੇ ਵੀ ਟੈਰਿਫ ਲਾਉਣਗੇ ਤਾਂ ਹਿੰਦੁਸਤਾਨ ਦਾ ਜੇ ਐਕਸਪੋਰਟ ਮਹਿੰਗਾ ਹੋਊਗਾ ਤਾਂ ਉਹਦਾ ਅਸਰ ਸਾਡੇ ਵਪਾਰੀਆਂ ਤੇ ਪਊਗਾ। ਤੇ ਜਾ ਕੇ ਜੇ ਉਹਨਾਂ ਨਾਲ ਗੱਲ ਕਰਨੀ ਹੈ ਜਾਂ ਬਾਕੀਆਂ ਨਾਲ ਗੱਲ ਕਰਨੀ ਹੈ, ਉਹ ਤਾਂ ਜਾ ਕੇ ਗੱਲ ਕਰਕੇ ਮਸਲਾ ਸੁਲਝਦਾ ਹੈ ਨਾ। ਹੁਣ ਜੈਸੇ ਅਸੀਂ ਇੱਥੇ ਆਏ ਹਾਂ, ਆਪਣੇ ਜਿਹੜੇ ਸਾਰੇ ਸਾਥੀ ਨੇ ਉਹਨਾਂ ਦੀ ਗੱਲ ਸੁਣ ਰਹੇ ਹੈਗੇ ਹੈ, ਗੱਲ ਸੁਣ ਕੇ ਹੀ ਮਸਲੇ ਸੁਲਝਦੇ ਨੇ ਨਾ।
मैं वैभव गौतम जी, मैं ਇੱਥੇ Grain Market regular अपना विजिट करता हूँ for buying of vegetables and other groceries, but ਇੱਥੇ ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਹੈ ਜੀ। ਇੱਥੇ ਨਾਰਮਲ ਆਦਮੀ ਬਿਲਕੁਲ ਚੱਲ ਵੀ ਨਹੀਂ ਸਕਤਾ। ਇੱਥੇ ਬਰਸਾਤ ਦੇ ਟਾਈਮ ਦੇ ਵਿੱਚ ਪਾਣੀ ਖੜਾ ਹੈ, ਸਮੈਲ ਹੈ, मॉस्किटोज़ हैं। यहाँ से सब्जी खरीदना भी एक ख़तरनाक काम है। इस समय हम कह सकते हैं कि 26 Grain Market एक बीमारी बेच रहा है जो किसी को भी नहीं खरीदनी चाहिए। यहाँ पर प्रशासन का ज़ीरो ध्यान है। It is stinking, it is very stinking. यहाँ पर बहुत ज़्यादा स्मेल है, बहुत ज़्यादा मॉस्किटोज़ हैं। प्रशासन को ध्यान देना चाहिए। जो Chandigarh की 80% जनता यहाँ से डिपेंडेंट है, यहाँ से ग्रॉसरीज और वेजिटेबल्स, फ्रूट्स खरीदती है, उनके साथ ये व्यवहार जो है वो ठीक नहीं है और इस पर इमीडिएट प्रभाव के साथ एक्शन होना चाहिए और इसको जो है वो रिजॉल्व करना चाहिए। मेरी प्रशासन से यही अपील है।